ਉਧਰ ਪਾਣੀ ਧਾਣੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਪਸ਼ੂ ਵਿਖਾਉਣੇ ਆ। 4 ਮੱਝਾਂ ਜਿਹੜੀਆਂ ਆ ਵਾ ਤੇ 3 ਪਸ਼ੂ, ਇੱਕ ਝੋਟੀ ਤੇ 2 ਗਾਵਾਂ ਜਿਹੜੀਆਂ ਅੰਦਰ ਬੰਨੀਆਂ, ਉਹ ਤੁਹਾਨੂੰ ਉਹ ਵੀ ਐਂਡ ਤੇ ਦਿਖਾਵਾਂਗੇ। ਵੀਡੀਓ ਪੂਰੀ ਜ਼ਰੂਰ ਵੇਖਿਓ। 2 ਗਾਵਾਂ ਤੇ ਇੱਕ ਝੋਟੀ ਜਿਹੜੀ ਉਧਰ ਬੰਨੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਦੇਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ।
ਤੇ ਇੱਧਰੋਂ ਬੜੀ ਮਾੜੀ ਗੱਲ ਹੋਈ ਤੁਹਾਡੀ ਚਾਚੀ ਜੀ ਹੋਣਾ ਵੱਲੋਂ।
ਹਾਂਜੀ ਹਾਂਜੀ, ਚਲੋ ਜੋ ਰੱਬ ਨੂੰ ਮਨਜ਼ੂਰ ਹੈ ਜੀ।
ਹਾਂਜੀ, ਪਰਸੋਂ ਇਸੇ ਕਰਕੇ ਫਿਰ ਵੀਡੀਓ ਹੋ ਗਈ ਨਾ ਮਿਸ।
ਹਾਂਜੀ ਹਾਂਜੀ, ਇਸੇ ਕਰਕੇ ਅਸੀਂ ਵੀਡੀਓ, ਤੁਹਾਨੂੰ ਪਤਾ ਹੁਣ 7-8 ਦਿਨ ਪਹਿਲਾਂ ਹਸਪੀਟਲ ਰਹੇ, ਟਾਈਮ ਨਹੀਂ ਲੱਗਾ।
ਹਾਂਜੀ ਹਾਂਜੀ, ਪਹਿਲਾਂ ਵੀ ਤਾਈਆਂ ਉਦੋਂ ਆਪਣੇ ਨਾਗੇ ਪੈ ਜਾਂਦੇ ਰਹੇ।
ਨਾਗੇ ਪੈਂਦੇ ਰਹੇ। ਹਾਂਜੀ ਹਾਂਜੀ
ਠੀਕ ਹੈ, ਤੇ ਹੁਣ ਅੱਜ ਵੀ ਫਿਰ ਅੱਜ ਹੁਣ ਫੁੱਲ ਹੀ।
ਹਾਂਜੀ, ਅੱਜ ਚੌਥਾ ਸੀ।
ਠੀਕ ਹੈ, ਤੇ ਆਹ ਦੇਖ ਸਕਦੇ ਪ੍ਰਾਹੁਣੇ ਜਿਹੜੇ ਆਏ ਆ ਫਿਰ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ, ਤੇ ਉਦੋਂ ਦੇ ਫਿਰ ਉੱਧਰ ਹੀ ਹੈ ਨਾ ਮਾਲ ਦਾ ਤੇ।
ਹਾਂਜੀ ਹਾਂਜੀ, ਮਾਲ ਦਾ ਮਈਆਂ ਦੇ ਵੀਰ ਜੀ ਬੜੇ ਬੜੀਆਂ ਚੰਗੀਆਂ ਸੀ, ਆ ਵੀ ਮੈਂ ਬੜੀ ਚੰਗੀ ਉਧਰੋਂ ਲਿਆਂਦੀਆਂ ਮਈਆਂ ਦੋ ਕੁ।
ਠੀਕ ਹੈ,
ਹਾਂਜੀ, ਤੇ ਟਾਈਮ ਨਹੀਂ ਲੱਗਾ, ਤੁਹਾਨੂੰ ਦੱਸਿਆ ਸੀ।
ਵੇਖਿਆ ਨਹੀਂ ਗਿਆ ਇੱਧਰ ਹਨਾ ਹੁਣ।
ਹਾਂਜੀ ਹਾਂਜੀ,
ਚਲੋ ਪਹਿਲੇ ਨੰਬਰ ਤੇ ਆਹੀ ਜਿਹੜੀ ਫਿਰ ਤੋਰ ਦੋ ਵੀਰ ਜੀ ਇੱਕ ਵਾਰੀ, ਗੱਭਣ ਆ ਜਿਹੜੀ ਇਹ ਵਾਲੀ।
ਤੀਜਾ ਸੂਆ ਜੀ ਵੀਰ ਜੀ ਮੱਝ ਦਾ, ਬਹੁਤ ਰਿਕਾਰਡ ਵਾਲੀ, 16-17 ਕਿਲੋ ਵਾਲੀ ਮਾਲਕਣ ਆ ਮੈਂ।
16-17 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਦਿੰਦੀ ਆ।
ਗਾਵਾਂ ਵਾਂਗੂ ਵੇਖੋ ਲੇਵਾ ਲੱਗਾ।
ਅਜੇ ਗੱਭਣ ਆ, ਅਜੇ ਵੀ ਟਾਈਮ ਲੈ ਜੂ ਸੂਣ ਚ।
ਥਣ ਵੇਖੋ ਕਿੱਡਾ ਵਿਰਲਾ ਲੱਗਾ ਮੈਂ।
ਥਣ ਵੀ ਚੰਗੇ ਗੈਪ ਤੇ ਲੱਗਾ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਮੱਝ ਨਾ 16-17 ਕਿਲੋ ਰਿਕਾਰਡ ਵਾਲੀ, ਤੀਜੇ ਸੂਏ ਸੂਣੀ ਆ।
ਠੀਕ ਹੈ,
ਚਲੋ ਸਾਨੂੰ ਨਾ ਮੁਸੀਬਤ ਪੈਣ ਦਾ ਕਰਕੇ ਮੈਂ ਸਵਾ ਕੇ ਵੇਚੀ ਤੇ ਮੈਂ ਲੱਖ ਰੁਪਈਏ ਦੀ ਆ।
ਠੀਕ ਹੈ,
ਅੱਜ ਹਾਂ ਨਾ 80,000 ਦੀ ਮੈਂ ਦੇ ਦਾਂਗਾ।
80,000 ਦੀ।
ਹਾਂਜੀ, ਫੋਨ ਲਾਏ ਦੇ ਦਾਂਗੇ, ਮਾਲ ਬਹੁਤ ਚੰਗਾ, ਮਈਆਂ ਵੀ ਚੰਗੀਆਂ ਆ।
ਬਾਕੀ ਇਹ ਕਿ ਅੱਜ ਕੋਈ ਫੋਨ ਲਾਵੇ, ਅੱਜ ਮਾਲ ਦੇ ਦੇਣਾ ਅੱਜ ਸਾਰਾ, ਕਿ ਬਾਅਦ ਚ ਫੇਰ ਸਾਂਭਣਾ ਫਿਰ ਔਖਾ ਹੋ ਜਾਂਦਾ ਵਾ, ਕਿਉਂਕਿ ਆਵਾਜਾਈ ਫਿਰ ਘਰੇ ਕਾਫੀ ਰਹਿੰਦੀ ਆ।
ਹਾਂਜੀ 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 ਹਾਂਜੀ,
ਤੇ ਹੁਣ ਜੀ ਇਹ ਗੱਭਣ ਹੈ।
ਇਹ ਵੀ ਵੀਰ ਜੀ ਮੱਝ ਗੱਭਣ ਜੇ, 13-14 ਕਿਲੋ ਮੈਂ ਗਰੰਟੀ ਨਾਲ ਦੁੱਧ ਚਵਾਊਗੀ। ਕੋਈ ਥਣ ਚ ਨਿਕਲ ਆਵੇ, ਪਿੱਛੇ ਚ ਨਿਕਲ ਆਵੇ, ਜਿਹੜੀ ਗੱਭਣ ਉਹਦੀ ਮੈਂ ਥਣਾ, ਜਿਹੜੀ ਵੀ ਕੋਈ ਆਨਲਾਈਨ ਮੰਗਾਵੇ ਉਹਦੀ ਗਰੰਟੀ, ਜਿਹੜਾ ਸਾਡੇ ਘਰੇ ਵੇਖ ਗਿਆ ਉਹਦੀ ਕੋਈ ਗਰੰਟੀ ਨਹੀਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੋਰ ਦੋ ਇੱਕ ਵਾਰੀ ਇਹਨਾਂ ਵੀ।
ਇਹ ਵੀ 13-14 ਕਿਲੋ ਮੈਂ ਦੁੱਧ ਚਵਾਊ। ਵੇਖੋ ਥਣ ਕਿੱਡਾ ਵਿਰਲਾ ਲੱਗਾ ਹੈ।
ਇਹਦਾ ਵੀ ਥਣ ਚੰਗੇ ਗਿਆ ਤੇ ਜੇ ਇਹਨੇ ਵੀ ਟਾਈਮ ਲੈ ਜਾਣਾ ਵਾ, ਜੇ ਇਹਨੇ ਵੀ ਹਵਾਨਾ ਜਿਹੜਾ ਭਰਨਾ ਵਾ ਪੂਰਾ।
ਹਾਂਜੀ, 5-4 ਦਿਨ ਇਹਨੇ ਵੀ ਲੈ ਜਾਣੇ ਆ।
ਠੀਕ ਹੈ,
ਬਾਕੀ ਆਹ ਦੇਖੋ, ਇਹਦੇ ਕਮਾਲਾਂ ਹੀ ਹੋਈਆਂ ਇੱਧਰ, ਵੇਖੋ ਇਹਦਾ ਗਾਵਾਂ ਨੂੰ ਨਹੀਂ ਲੇਵਾ ਲੱਗਦਾ ਤੇ ਵੇਖੋ ਕਿੱਥੇ ਲੱਗਾ ਮੈਂ ਇਹਨੂੰ, ਤੇ ਅੱਗੇ ਗਾਂਹ ਨੂੰ ਵੀ ਆਉਣਾ, ਪਛਾਣ ਨੂੰ ਵੀ ਆਉਣਾ।
ਆ ਵੀ ਜਿਹੜੀ ਅਜੇ ਤਿਆਰ ਹੋਣ ਦੀ ਆ ਪੂਰੀ। ਮੱਝਾਂ ਦੋਵੇਂ ਚੰਗੀਆਂ ਤਿਆਰ ਹੁੰਦੀਆਂ ਵਾ, ਭਾਰੀਆਂ ਵਾ ਜਿਹੜੀਆਂ। ਬਾਕੀ ਇਹ ਹੈ ਕਿ ਥੋੜ੍ਹੀਆਂ ਰੱਜੀਆਂ ਰੁੱਜੀਆਂ ਨਹੀਂ ਹੈ, ਕਿਉਂਕਿ ਅੱਜ ਫਿਰ ਆਵਾਜਾਈ ਉੱਧਰ ਵੀ ਹੈ ਕਾਫੀ।
ਵੇਖੋ ਕਿੱਦਾਂ ਦੀ ਮੈਂ ਥੱਲੇ।
ਆਹ ਦੇਖ ਸਕਦੇ ਜੀ, ਅਜੇ ਢਿੱਲਾਂ ਹੈਗੀਆਂ ਹਵਾਨੇ 'ਚ, ਅਜੇ ਉਹ ਵੀ ਭਰ ਜਾਣੀਆਂ ਇਹਨੇ ਪੂਰੀਆਂ ਸੂਣ ਤੱਕ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਅੱਜ ਹਾਂ ਨਾ ਵਾਲੇ ਮੁੱਲ ਤੇ 75 ਦੀ ਮੈਂ ਵੇਚ ਦਈਦੀ ਇਸ ਵਾਗੇ।
ਅੱਛਾ।
70,000 ਜਮਾਨ ਕਰ ਦਾਂਗੇ।
ਕਿੰਨਾ?
3000 ਹੀ ਕਰ ਦਾਂਗੇ।
ਅੱਛਾ, 67,000 ਦੀ ਦੇ ਠੀਕ ਹੈ ਜੀ।
67,000 ਦੇ ਦਾਂਗੇ।
ਬਾਕੀ ਕੋਈ ਫੋਨ ਲਾਵੇ, ਇਹ ਆ ਕਿ ਅੱਜ ਮੋੜਨਾ ਨਹੀਂ ਕਿਸੇ ਨੂੰ।
ਬਾਕੀ ਪਿੱਛੇ ਮੈਂ ਕਿੱਥੋਂ ਥੱਬਾ ਲਾਈ ਫਿਰਦੀ ਹੈ ਜੇ ਮੈਂ ਇਹਨੇ 2-3 ਦਿਨ ਨਹੀਂ ਸੂਣਾ।
ਹਾਂ, ਦੇਖ ਸਕਦੇ, ਅਜੇ ਤਿਆਰ ਹੋਣਾ ਵਾ ਜੇ ਇਹਨੇ ਪੂਰੀ।
ਵੇਖੋ ਕਰਮਾਂ ਵਾਲੀ ਨੇ।
ਤੇ ਹੁਣ ਇੱਕ ਆ ਬੂਰੀ ਝੋਟੀ ਆ ਗਈ।
ਬੂਰੀ ਵੀਰ ਜੀ 15 ਦਿਨਾਂ ਦੀ ਮੈਂ ਸੂਈ ਹੈ, ਬੱਚਾ ਇਹਦਾ ਮਰ ਗਿਆ ਏ।
ਅੱਛਾ, ਬੱਚਾ ਮਰ ਗਿਆ ਇਹਦਾ।
ਹਾਂਜੀ ਵੀਰ ਜੀ, ਅਸੀਂ ਬੱਚੇ ਨਾਲ ਲਈ ਸੀ ਪਰਸੋਂ ਮੈਂ ਮਈ ਚੌਥ, ਪੈਸੇ ਵੀ ਦਿੱਤਾ ਸੀ ਬਿਆਨਾ ਉਹਨਾਂ ਨੂੰ 10,000 ਰੁਪਈਆ, ਤੇ ਅਸੀਂ ਲਿਆਉਣੀ ਆ ਨੂੰ ਇੱਧਰ ਮੁਸੀਬਤ ਪੈ ਗਈ।
ਤੁਹਾਡੇ ਕੋਲ ਮਰਿਆ ਕਿ ਮਰਿਆ ਹੋਇਆ ਪਿੱਛੋਂ? ਅੱਛਾ,
ਉਹ ਵਿਚਾਰੇ ਫੋਨ ਕਰਦੇ ਰਹੇ, ਅਸੀਂ ਫੋਨ ਨਹੀਂ ਚੁੱਕਿਆ।
ਪਰਸੋਂ, ਆਹੋ ਚੌਥ ਫਿਰ। ਠੀਕ ਹੈ।
ਇਹ ਕਾਰਨ ਕਰਕੇ ਬੱਚੇ ਨਾਲ ਉੱਦਾਂ ਲਈ ਸੀ, ਉੱਦਾਂ ਅਸੀਂ ਮਈ ਮਹਿੰਗੀ ਲਈ ਸੀ, ਹੁਣ ਬੱਚਾ ਮਰ ਗਿਆ ਆ। ਉਹਨਾਂ ਦਾ ਕੋਈ ਕਸੂਰ ਨਹੀਂ, ਸਾਡੀ ਕਾਰਨ ਨਾ ਲਿਆਉਣ ਕਰਕੇ ਬੱਚਾ ਮਿਲਿਆ।
ਅੱਛਾ,
ਉਹ ਘਾਟੇ ਵਾਧੇ ਨਾਲ ਦੇ ਦਾਂਗੇ।
ਠੀਕ ਹੈ, ਠੀਕ ਹੈ।
9 ਕਿਲੋ ਝੋਟੀ ਥੱਲੇ ਦੁੱਧ ਹੋਊਗਾ।
9 ਲੀਟਰ ਦੁੱਧ ਜਿਹੜਾ ਇਹਦੇ ਕੋਲ ਦੱਸਦੇ ਮੌਕੇ ਤੇ।
ਲੈਣ ਖੁੱਲੀ ਤੋਰ ਦੇ, ਲੈਣ ਤੋਰ ਦੇ।
ਬਾਕੀ ਬੂਰੀ ਝੋਟੀ ਆ ਜਿਹੜੀ,
ਦੂਜਾ ਸੂਆ ਜੀ ਝੋਟੀ ਦਾ,
ਦੂਸਰਾ ਸੂਆ ਜਿਹੜਾ। ਬਾਕੀ ਘਰਾਂ 'ਚ ਮੁਸੀਬਤਾਂ ਕਈ ਵਾਰੀ ਆ ਜਾਂਦੀਆਂ ਇੱਕਦਮ।
ਚਵਾਈ ਇੱਕ ਨੰਬਰ ਦੀ ਹੋਊਗੀ।
ਠੀਕ ਹੈ ਜੀ।
ਬਾਕੀ ਪਹਾੜੇ ਤੇ ਮਿਲੀ ਰਾਤੀ ਵੀ।
ਤੇ ਇਹਦਾ ਮੁੱਲ ਫਿਰ ਕੱਦ ਕਾਠ ਤੇ ਉਤਰਾ ਚੰਗਾ ਇਹਦਾ ਵੀ।
ਮੁੱਲ ਤੇ ਵੀਰ ਜੀ ਅਸੀਂ ਤੇ 65-66,000 ਦੀ ਮਹੀਂ ਲਈ ਸੀ, ਹੁਣ ਇਹ 55,000 ਦੀ ਦੇ ਦਾਂਗੇ।
ਠੀਕ ਹੈ, 55,000 ਦੀ।
ਹਾਂਜੀ,
ਵਿੱਚੋਂ ਕਰਨਾ ਮਾਨ ਹੋਰ?
53,000 ਦੀ ਦੇ ਦਾਂਗੇ।
ਅੱਛਾ, ਵਿੱਚੋਂ ਛੋਟ ਛਾਟ ਹੋ ਜਾਊਗੀ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ, ਕੋਈ ਨਹੀਂ ਕਰਾਂਗੇ। ਹਾਂਜੀ ਹਾਂਜੀ,
ਠੀਕ ਹੈ। ਬਾਕੀ ਜਿਹੜੇ ਵੀ ਇਹਨੂੰ ਪਸੰਦ ਆਉਂਦੀ ਹੈ ਫੋਨ ਲਾਵੇ ਇੱਕ ਵਾਰੀ।
ਬਹੁਤ ਚੰਗੀ ਮੈਂ ਬੂਰੀ। ਬੂਰੀ ਤਾਂ ਉੱਦਾਂ ਤੁਹਾਨੂੰ ਪਤਾ ਡਿਮਾਂਡ ਹੀ ਬੜੀ ਬੂਰੀਆਂ ਤੇ ਉੱਦਾਂ ਵੀ ਤੋਕੜਾਂ ਵੀ ਤੁਹਾਨੂੰ ਪਤਾ ਇੰਨੇ ਤੋਂ ਤਾਂ ਵਿਕਣ ਡੀਆਂ, ਇਹ ਸੱਜਰ ਆ।
ਤੇ ਦੁੱਧ, ਹਾਂਜੀ ਹਾਂਜੀ, ਤੇ ਦੁੱਧ 9 ਲੀਟਰ ਹੈਗਾ ਪੱਕਾ ਇਹਦੇ ਕੋਲ।
ਚਵਾ ਕੇ ਦੇਵਾਂਗੇ ਜੀ।
ਠੀਕ ਹੈ। ਹੁਣ ਇੱਕ ਆ ਵੀ ਸੂਈ ਆ ਜਿਹੜੀ,
ਇਹ ਵੀ ਸੂਈ ਜੇ ਤਾਜੀ ਮੈਂ 8-10 ਦਿਨਾਂ ਦੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਦੁੱਧ 8 ਕਿਲੋ ਹੋਊਗਾ।
8 ਕਿਲੋ ਦੁੱਧ ਹੈਗਾ ਪੱਕਾ।
ਹਾਂਜੀ,
ਤੋਰੋ ਵੀਰ ਜੀ।
ਲੈ ਆ।
ਇਹਦੇ ਕੋਲ ਦੁੱਧ ਜਿਹੜਾ 8 ਲੀਟਰ ਦੱਸਦੇ ਆ। ਬਾਕੀ ਅੱਜ ਰੱਜੀਆਂ ਰੁੱਜੀਆਂ ਤਾਂ ਨਹੀਂ ਆ ਕਿਉਂਕਿ ਸਵੇਰ ਦੇ ਫਿਰ ਉੱਧਰ ਗਏ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 50,000 ਜੀ। ਹਾਂਜੀ, 2000 ਹੀ ਕਰ ਦਾਂਗੇ, 48,000 ਦੇ ਦੇ ਦਾਂਗੇ।
50,000, ਵਿੱਚੋਂ ਕਰਨੀ ਛੋਟ? 48,000 ਦੀ ਦੇ ਦੋਗੇ। ਠੀਕ ਆ। ਤੇ ਇਹਦੇ ਮਗਰ ਕੀ ਜੀ?
ਇਹਦੇ ਮਗਰ ਕਟਾ ਜੀ।
ਇਹਦੇ ਮਗਰ ਕੱਟਾ ਹੈ। ਠੀਕ ਹੈ। ਚਲੋ ਬਾਕੀ ਵੀ ਹੁਣ ਇੱਧਰ ਇੱਕ ਝੋਟੀ ਰਹਿ ਗਈ ਵਿਖਾਉਣ ਵਾਲੀ ਤੇ ਦੋ ਗਾਵਾਂ।
ਬਹੁਤ ਚੰਗੀ ਵੀਰ ਜੀ, ਹਰਿਆਣੇ ਦੀ ਝੋਟੀ ਸੂਈ ਪਹਿਲਣ ਕੱਟੀ,
ਇੱਕ ਆਹ ਝੋਟੀ ਆ ਜਿਹੜੀ, ਆਹ ਜੇ ਬੱਚਾ ਇਹਦਾ।
ਦੰਦਾਂ 'ਚ ਕੱਟੀ ਆ ਜੇ। ਆਹ ਬੱਚਾ ਤਾਜੀ ਸੂਈ ਪੰਜਾਂ ਚਾਹੁੰਦਾ, ਕੋਈ ਔਲ ਦਾ ਨਾਂ ਨਹੀਂ।
ਅੱਛਾ,
ਬਾਲਟੀ ਧਰ ਕੇ ਕੋਈ ਚੋਵੇ, 10-11 ਕਿਲੋ ਬੋਲਾ ਤਿਆਰ ਹੋਊ ਝੋਟੀ ਤੇ ਥੱਲੇ।
ਚੰਗੇ ਕੱਦ ਕਾਠ ਵਾਲੀ ਆ, ਸੋਹਣੀ ਝੋਟੀ ਆ ਜਿਹੜੀ। ਮਗਰ ਕੀ ਜੇ ਇਹਦੇ?
ਦੇਖੋ ਝੋਟੀ ਮਗਰ ਕਟਾ ਜੇ ਉਧਰ ਨੂੰ ਦੋ ਉਧਰ। ਵੇਖੋ ਕੱਟੀ ਦੰਦਾਂ ਜਿਆ ਜੀ।
ਲੈ ਵੀਰ ਜੀ।
ਪਹਿਲਾਂ ਕੱਟੀ ਵੀਰ ਜੀ ਹਰਿਆਣੇ ਦੀ ਵੇਖੋ, ਪਿਓਰ ਮੋਹਰਾ ਦੀ ਕੱਟੀ ਆ।
ਚੰਗੇ ਕੱਦ ਕਾਠ ਵਾਲੀ, ਚੰਗੇ ਪਿੱਠ ਪੁੜੇ।
ਤੇ ਚਵਾਈ ਇਦਾਂ ਦੀ ਲੱਗੀ ਹੋਊਗੀ ਵੀ ਰੂੰ ਵਰਗੀ ਭੋਲੀ ਤੇ ਮੋਟੀ ਧਾਰ।
ਆਹ ਹਵਾਨਾ ਵੀ ਇਹਦਾ ਦੇਖ ਸਕਦੇ ਲਾਗੇ ਤੋਂ,
ਕੀ ਕਰਨ ਦੇ
ਥੋੜਾ ਡਰਦੀ ਡਰਦੀ ਜੀ ਆ ਨਾ, ਦੇਖ ਸਕਦੇ। ਤੇ ਉਸ ਤਰ੍ਹਾਂ ਥਣ ਥੁਣ ਵੀਰ ਜੀ ਓਕੇ ਹੀ ਆ ਸਾਰੇ?
ਅਗਲੇ ਦਾ ਅਗਲਾ ਸਾਵਾ ਹੋਊ ਜੀ, ਪਿਛਲੇ ਦਾ ਪਿਛਲਾ। ਉਹ ਮਾੜਾ ਜਿਹਾ ਬੱਚਾ ਮੂੰਹ ਮਾਰ ਕੇ ਇੱਥੇ ਅੱਗੇ ਤੁਹਾਡੇ ਸਾਹਮਣੇ ਵੱਜੀ ਆ।
ਠੀਕ ਆ। ਇੱਥੇ ਵੱਜੀਆਂ ਵਾ ਨਾਲ ਹੀ, ਤੇ ਉਹਦੇ ਕਰਕੇ ਥੋੜਾ ਜਿਹਾ ਪਸਮੀ ਵੀ ਇਸੇ ਕਰਕੇ।
ਹਾਂਜੀ, ਬੱਚਾ ਅੱਗੇ ਬੱਧਾ, ਮੁੰਡੇ ਨੂੰ ਪਤਾ ਨਹੀਂ ਨੇ।
ਤੇ ਇਹਦੇ ਕੋਲ ਦੁੱਧ ਕਿੰਨਾ ਹੋਣਾ?
ਦੁੱਧ ਵੀਰ ਜੀ ਕੋਲ 10-11 ਕਿਲੋ ਤਿਆਰ ਹੈ, ਤਿਆਰ ਆ।
10-11 ਲੀਟਰ ਤਿਆਰ ਆ। ਠੀਕ ਹੈ। ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ?
ਦੁੱਧ ਵੀਰ ਜੀ 13-14 ਕਿਲੋ ਚਵਾ ਦੇ ਬੜਾ ਕੱਟੀ ਪੈ ਲੈਣਾ।
ਤੇ ਮੁੱਲ?
ਮੁੱਲ ਇਹਦਾ 80,000।
80,000।
ਹਾਂਜੀ, 75,000 ਦੀ ਦੇਵਾਂਗੇ।
ਵਿੱਚੋਂ ਕਿੰਨਾ ਕਰਨਾ ਮਾਨ? 75,000 ਦੀ ਦੇ ਦੋਗੇ।
ਹਾਂਜੀ,
ਬਾਕੀ ਅੱਜ ਕੋ ਵੀਰ ਫੋਨ ਲਾਵੇ ਕਰੀ, ਮਾਨਤਾਨ ਜਿਹੜੇ ਸਾਰੀਆਂ ਚੋਂ ਹੀ ਹੋਣਗੇ, ਖੁੱਲੇ ਹੀ ਹੋਣਗੇ ਅੱਜ ਮਾਨਤਾਨ। ਇੱਕ ਆ ਗਾਂ ਬਿਲਕੁਲ ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਆ,
ਇਹ ਹੁਣੇ ਵੀਰ ਜੀ ਜੇਰ ਜਾਰ ਸੁੱਟ ਕੇ ਹਟੀ ਵੈੜ ਅੱਜ ਹੀ, ਮਗਰ ਇਹਦਾ ਵੱਛਾ ਜੀ।
ਅੱਜ ਹੀ ਸੂਈ ਆ।
ਉਹ ਵਿਖਾ ਵੇਖੋ, ਥਣ ਲਗਾ 3-4 ਕਿਲੋ ਚੋਈ ਫਿਰ ਬੱਚੇ ਦੀ ਨਹੀਂ ਹੋਊਗੀ।
ਹਾਂ, ਦੇਖ ਸਕਦੇ ਹਵਾਨਾ ਜਿਹੜਾ ਇਹਦਾ। ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 16-17 ਕਿਲੋ ਚਵਾਊਗੀ। ਦੁੱਧ ਵੀ ਮਈਆਂ ਕਰੋ ਸੇ ਚਿੱਟਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਥਣ ਵੇਖੋ ਕਿੱਦਾਂ ਦਾ ਲੱਗਾ ਕਰਮ ਵਾਲੀ ਨੂੰ। ਨੱਥਾਂ ਨੂੰ ਕੌਲੀਆ ਥਣ ਹੈ।
ਬੱਚਾ ਜਿਹੜਾ ਇਹਦਾ ਅੰਦਰ ਆ, ਉਹਦੇ ਕਰਕੇ ਅੰਦਰ ਨੂੰ ਜ਼ਿਆਦਾ ਜਾਂਦੀ ਹੈ।
ਵੇਖੋ ਥੱਲੇ
ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ।
ਮੇਰਾ ਸਿੱਧੀ
ਬਾਕੀ ਹੈਗੀ ਵੀ ਕ੍ਰੋਸ 'ਚ ਆ, ਫੈਟ ਇਹਦੀ ਕਾਫੀ ਚੰਗੀ ਆਈ ਜਾਣੀ। ਤੁਹਾਨੂੰ ਬਾਹਰ ਲਿਜਾ ਕੇ ਚੰਗੀ ਤਰ੍ਹਾਂ ਦਿਖਾਉਂਦੇ ਆ।
ਲੈ ਆ।
ਬਾਕੀ ਜਿਹੜੇ ਵੀ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਆਪਣਾ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਖੜੋ। ਬੰਦ ਵੀਰ ਜੀ ਨੂੰ। ਚਲੋ ਲੈ ਜਾਓ ਬੱਚੇ ਦੇ, ਲੈ ਜਾਓ ਫਿਰ ਇਹਨੂੰ। ਬੱਚਾ ਇਹਦਾ ਅੰਦਰ ਆ। ਆਹ ਬੱਚਾ ਜੇ ਕਾਲੇ ਰੰਗ ਦਾ ਜਿਹੜਾ,
ਬੱਚੇ ਬਾਹਰ ਕਹਿੰਦੇ ਸਲੀ ਉਹ ਮਈ ਦਾ ਬੱਚਾ ਜਿਹਨੇ ਆਈ ਜ਼ਰੂਰ ਉਹਨੂੰ ਕਟਾ ਕਰੀ ਬੋਡੀ ਝੋੜੀ ਸੂਈ ਨਾ ਮੈਂ ਪਿੱਛੇ ਥਣ ਸੋਹਣਾ ਬਹੁਤ।
ਹਾਂ ਦੇਖ ਸਕਦੇ ਜੀ। ਤੇ ਆਹ ਉਹ ਮੱਝ ਦਾ ਕੱਟਾ ਆ ਜਿਹੜੀ ਤੁਹਾਨੂੰ ਬਾਹਰ ਵਿਖਾਈ 48,000 ਵਾਲੀ। ਤੇ ਹੁਣ ਇੱਕ ਜਿਹੜੀ ਵਿਖਾਉਣ ਵਾਲੀ ਰਹਿ ਗਈ ਹੈ, ਇਹਦੇ ਵੀ ਥਣ ਦੇਖ ਸਕਦੇ ਜੀ।
ਇਹ ਦੂਜੇ ਸੂਏ ਵੀਰ ਜੀ ਵੈੜ ਸੂਣੀ ਆ।
ਠੀਕ ਹੈ, ਦੂਸਰਾ ਸੂਆ ਸੂਣੀ ਹੈ।
ਹਾਂ, ਵੇਖੋ ਮਸ਼ੀਨ ਥਣ ਲਗਾ ਕਦੇ
ਬਾਕੀ ਹੈਗੀ ਇਹ ਵੀ ਕ੍ਰੋਸ 'ਚ ਹੀ ਆ। ਥਣ ਬੜਾ ਪਿਆਰਾ ਪਰ ਲੱਗਾ ਇਹਦੇ ਕੋਲ।
ਲੈ ਆ। ਇਹ 5-4 ਦਿਨ ਲੈਣੇ ਨੇ।
ਅਜੇ ਹਫ਼ਤੇ ਦੇ ਕਰੀਬ ਟਾਈਮ ਜਿਹੜਾ ਲੈ ਜਾਊਗੀ। ਬੰਦ ਵੀਰ ਜੀ ਨੂੰ।
ਦਿੱਤਾ ਬੜਾ ਵੀਰ ਜੀ ਦਾ ਰਿਕਾਰਡ ਚੰਗਾ, 12-13 ਕਿਲੋ ਦਿੱਤਾ ਇਹਨੇ ਪਹਿਲਾਂ ਨੇ।
ਦੁੱਧ 12 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਇਹਨੇ ਚਵਾਇਆ। ਤੇ ਐਤਕੀਂ ਕਿੰਨਾ ਕੁ ਵੀਰ ਜੀ ਚਵਾਈ ਜਾਊ?
ਐਰਕਾ ਵੀਰ ਜੀ 13-14 ਕਿਲੋ ਵੱਛੀ ਦੁੱਧ ਪਾਊਗੀ।
ਠੀਕ ਆ।
ਬਾਕੀ ਥਣ ਲੇਵਾ ਵੇਖੋ ਵੱਛੀ ਦਾ ਕਿੱਦਾਂ ਦਾ।
ਤੇ ਕਿੰਨਾ ਰੱਖਣਾ ਇਹਦਾ ਮੁੱਲ?
ਉਹਦਾ ਦੱਸਿਆ ਨਹੀਂ ਸੱਚ ਪਹਿਲੀ ਦਾ।
ਦੋਵਾਂ ਤੇ ਚਲੋ ਦੱਸ ਦਈਏ।
ਉਹ ਜਿਹੜੀ ਸੂਈ ਏ, ਉਹਦਾ ਮੁੱਲ ਭਾਵੇਂ 45 ਕਰੀ, ਜੋ ਮਰਜ਼ੀ, 40,000 ਦੀ ਦੇ ਦਾਂਗੇ ਯਾਰ।
ਹਾਂਜੀ। ਠੀਕ ਆ।
ਹਾਂਜੀ।
ਤੇ ਜਿਹੜੀ ਗੱਭਣ ਆ?
ਇਹ ਜਿਹੜੀ ਗੱਭਣ ਪੂਰੇ 30,000 ਦੀ ਵੱਛੀ ਦੇ ਦਾਂਗੇ।
ਅੱਛਾ, 30,000 ਦੀ ਦੇ ਦੇ।
ਵੱਛੀ ਤੇ 35,000 ਦੀ ਵੇਚ ਦਈਦੀ, ਚਲੋ ਮਜਬੂਰੀ ਕਰਨ ਕਰਕੇ ਸਾਡੇ ਕੋਲ ਮਾਲ ਨਹੀਂ ਸਾਂਭਿਆ ਜਾਂਦਾ ਤਾਂ ਜਿਹੜਾ।
ਫਿਰ ਇਹ ਆ ਕਿ ਸਾਂਭਿਆ ਨਹੀਂ ਜਾਣਾ ਹਨਾ, ਫਿਰ ਟੁੱਟ ਜਾਣਾ ਮਾਲ।
ਹਾਂਜੀ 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 ਹਾਂਜੀ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਬਾਕੀ ਆਪਣੀ ਤਸੱਲੀ ਕਰਕੇ ਖੜੇ ਕੋਈ ਹਨਾ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।